ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਰਹੂਗੀ, ਇਹ ਵੀ ਸੋਲੋ ਪੀਸ ਰਹਿਣਗੇ ਜੀ। ਆਪਣੇ ਕੋਲੇ ਜਿਹੜੇ ਸੋਲੋ ਸੋਲੋ ਪੀਸ ਰਹਿ ਜਾਂਦੇ ਨੇ, ਆਪਾਂ ਨਾਲ ਦੀ ਨਾਲ ਹੀ ਵੀਡੀਓ ਪਾ ਦਿੰਨੇ ਹੁੰਨੇ ਆਂਗੇ ਤੇ ਡਿਸਕਾਊਂਟ ਤੇ ਹੀ ਦਿੰਨੇ ਆ ਤੁਹਾਨੂੰ। ਸੌ ਦੋ ਸੌ ਰੁਪਏ ਦੇ ਫਾਇਦੇ ਨਾਲ ਇਹ ਸੋਲੋ ਪੀਸ ਮਿਲ ਜਾਂਦੇ ਨੇਗੇ। ਲਓ ਜੀ, ਇਹ ਆਪਣੇ ਕੋਲੇ ਨਾ ਬਰੋਕਟ ਦਾ ਸੂਟ ਹੈ ਜੀ, ਬਰੋਕਟ ਦਾ ਸੂਟ ਹੈ। ਇਹਦੀ ਨਿਸ਼ਾਨੀ ਇਹ ਹੈ ਵੀ ਇਹਦੇ ਨੀਚੇ ਕੋਈ ਥ੍ਰੈਡ ਨਹੀਂ ਹੈਗਾ। ਬਹੁਤ ਸੋਹਣਾ ਸਟੱਫ ਹੈਗਾ ਬਰੋਕਟ ਦਾ ਤੇ ਨਾਲ ਇਹਦੇ ਨਾਲ ਜਿਹੜਾ ਆਪਣੇ ਬਾਟਮ ਹੈਗੀ, ਉਹ ਡਾਈ ਕਰਵਾਈ ਹੈਗੀ, ਸਕਾਈ ਬਲੂ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਗ੍ਰੇ ਨਾਲ ਇਹਦਾ ਕੰਬੀਨੇਸ਼ਨ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜੀ ਤੇ ਅਲੱਗ-ਅਲੱਗ ਪ੍ਰਾਈਜ਼ ਰਹਿਣਗੇ ਜੀ ਇਹਨਾਂ ਦੇ ਸਾਰਿਆਂ ਦੇ। ਮੈਂ ਸਾਰਿਆਂ ਦੇ ਪ੍ਰਾਈਜ਼ ਦੱਸੂੰਗੀ, ਤੁਸੀਂ ਨਾਲ ਨਾਲ ਦੇਖਿਓ ਤੇ ਬਾਕੀ ਆਪਾਂ ਸਕਰੀਨ ਤੇ ਲਗਾ ਦਾਂਗੇ। ਇਹਦਾ ਪ੍ਰਾਈਜ਼ ਵੈਸੇ ਆਪਾਂ ਨੇ ਇਹ ਪਹਿਲਾਂ ਕੋਸਟਲੀ ਦਿੱਤੇ ਹੋਏ ਨੇਗੇ, ਹੁਣ ਇਹਦਾ ਪ੍ਰਾਈਜ਼ ਰਹੂਗਾ ਜੀ ਪੰਦਰਾਂ ਸੌ ਰੁਪਏ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਸੋਲੋ ਪੀਸ ਹੈਗਾ। ਤੇ ਇੱਕ ਆਪਣੇ ਕੋਲ ਇਹ ਬਨਾਰਸੀ ਹੈ, ਦੁਪੱਟਾ ਖੋਲ ਕੇ ਦਿਖਾ ਦਿਓ। ਬਨਾਰਸੀ ਸੂਟ ਹੈ ਜੀ ਸਿਲਕ ਦੇ ਵਿੱਚ। ਇਹ ਇਹਦਾ ਰਹੂਗਾ ਜੀ ਇੱਦਾਂ ਘੇਰੇ ਤੇ ਬਾਜੂ ਦੇ ਉੱਤੇ ਆਊਗਾ, ਘੇਰੇ ਬਾਜੂ ਦਾ। ਤੇ ਇਹਦਾ ਦੁਪੱਟਾ ਬੜਾ ਸੋਹਣਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ ਸਿਲਕ ਦਾ, ਬੜਾ ਪਿਆਰਾ ਦੁਪੱਟਾ ਹੈਗਾ ਬਨਾਰਸੀ ਸਿਲਕ ਦਾ। ਮਮਤਾਜ ਬੇਟਾ ਉੱਥੇ ਜਾ ਰਿਹਾ ਅਖੰਡ ਪਾਠ ਉੱਥੇ। ਤੇ ਬਨਾਰਸੀ ਸਿਲਕ ਦਾ ਦੁਪੱਟਾ ਹੈਗਾ ਬੜਾ ਪਿਆਰਾ ਜਿਹਾ, ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਤੇ ਇਹ ਵੀ ਤੁਹਾਨੂੰ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਆਪਾਂ ਦੇਵਾਂਗੇ। ਇਹਨਾਂ ਦਾ ਇਹਦਾ ਪ੍ਰਾਈਸ ਰਹੂਗਾ ਜੀ ਸਿਰਫ ਇੱਕੀ ਸੌ ਰੁਪਏ, ਇੱਕੀ ਸੌ ਰੁਪਏ ਦਾ ਪ੍ਰਾਈਸ ਰਹੂਗਾ। ਤੇ ਇੱਕ ਇਹਦੇ ਵਿੱਚ ਕਲਰ ਆ ਗਿਆ ਜੀ ਇਹ। ਇੱਕੀ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ। ਸਾਰਿਆਂ ਦਾ ਪ੍ਰਾਈਸ ਮੈਂ ਨਾਲ ਨਾਲ ਦੱਸੂਗੀ, ਵੀਡੀਓ ਨੂੰ ਧਿਆਨ ਨਾਲ ਦੇਖੋ ਜੇ ਤੁਹਾਨੂੰ ਪੁੱਛਣਾ ਨਾ ਪਵੇ। ਜੇ ਫਿਰ ਵੀ ਕੋਈ ਤੁਹਾਨੂੰ ਕਨਫਿਊਜ਼ਨ ਹੋਈ ਤਾਂ ਮੈਨੂੰ ਮੈਸੇਜ ਕਰ ਲਿਓ ਜੀ nine two five three one one five zero three six ਤੇ। ਬਹੁਤ ਸੋਹਣਾ ਸੂਟ ਹੈ ਜੀ ਜਿਹੜਾ ਇਹ ਸੂਟ ਹੈ, ਬੜਾ ਪਿਆਰਾ। ਐਸ ਕੇ ਦਾ ਸੂ ਰਹੂਗਾ, ਐਸ ਕੇ ਦਾ ਇਹਦਾ ਦੇਖੋ ਲਿਖਿਆ ਹੋਇਆ ਸਟੈਂਪ ਐਸ ਕੇ ਦਾ ਇਹ, ਐਸ ਕੇ ਦਾ ਹੈਗਾ ਜੀ ਇਹ ਸਟੱਫ। ਤੇ ਇਹ ਬਹੁਤ ਸੋਹਣਾ, ਇਹਦੇ ਵਿੱਚ ਨਾ ਕ੍ਰਸ਼ ਤੇ ਨਾਲ ਜੈਕਾਰਡ ਬਣਿਆ ਹੋਇਆ, ਮਤਲਬ ਇਹਦੇ ਵਿੱਚ ਇੱਦਾਂ ਸੈਲਫ ਹੈ ਸਾਰੇ ਦੇ ਵਿੱਚ। ਤੇ ਜਿਹੜਾ ਇਹ ਇਹਦੇ ਵਿੱਚ ਜਰੀ ਦੀ ਬੂਟੀ ਪਾਈ ਹੋਈ ਹੈ, ਬਹੁਤ ਸੋਹਣੀ, ਬਹੁਤ ਸੋਹਣਾ ਸੂਟ ਹੈ। ਇਹਦੇ ਤੇ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਆਰੀ ਵਰਕ ਵੀ ਕਰਵਾ ਸਕਦੇ ਹੋ, ਜਰੀ ਦਾ ਵਰਕ ਕਰਵਾ ਲਿਓ, ਬੇਸ਼ੱਕ ਮਸ਼ੀਨ ਨਾਲ ਕਰਵਾ ਲਿਓ, ਬੜਾ ਪਿਆਰਾ ਲੱਗੂਗਾ। ਤੇ ਇਹਦੀ ਰਹੂਗੀ ਜੀ ਬਾਟਮ। ਇਹ ਸੋਲੋ ਪੀਸ ਹੈ ਜੀ, ਸੋਲੋ ਪੀਸ ਹੈਗਾ। ਇਹ ਕੋਸਟਲੀ ਦਿੱਤੇ ਹੋਏ ਨੇਗੇ ਆਪਾਂ ਨੇ ਸੂਟ ਪਹਿਲਾਂ ਪੱਚੀ ਪੱਚੀ ਸੌ ਦੇ, ਤੇ ਹੁਣ ਇਹਦਾ ਪ੍ਰਾਈਜ਼ ਰਹੂਗਾ ਜੀ ਸਿਰਫ ਦੋ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਦਾ ਪ੍ਰਾਈਜ਼ ਰਹੂਗਾ। ਤੇ ਨੈਕਸਟ ਆ ਗਿਆ ਜੀ ਮਸ਼ਲੀਨ ਦੇ ਵਿੱਚ। ਮਸ਼ਲੀਨ ਦੇ ਵਿੱਚ ਆਲ ਓਵਰ ਸੂਟ ਲੈਣਾ ਜੇ ਕਿਸੇ ਭੈਣ ਨੇ, ਮੈਚਿੰਗ ਕਰਵਾਉਣਾ ਤਾਂ ਮੈਚਿੰਗ ਕਰਵਾ ਲਿਓ ਤੇ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ। ਇਹ ਵੀ ਵਿਸਕੋਸ, ਹਾਂਜੀ, ਐਸ ਕੇ ਦਾ ਜੀ ਇਹ।
ਐਸ ਕੇ ਦੇ ਜੀ ਇਹ। ਇਹ ਸੂਟ ਰਹੂਗਾ ਜੀ ਸੋਲਾਂ ਸੌ ਰੁਪਏ ਦਾ ਆਲ ਓਵਰ। ਮੈਚਿੰਗ ਵੀ ਇੰਨੇ ਦਾ ਹੀ ਪਊਗਾ ਤੁਹਾਨੂੰ, ਮੈਚਿੰਗ ਕਰਵਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਇੱਕ ਬੰਦੇਜ ਪ੍ਰਿੰਟ ਦੇ ਆਪਣੇ ਕੋਲੇ ਲਾਸਟ ਸੋਲੋ ਪੀਸ ਹੈਗੇ ਹੈਗਾ ਇਹ। ਬੰਦੇਜ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ, ਇਹਦੇ ਤੇ ਤੁਸੀਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਇਹਦਾ ਪ੍ਰਾਈਸ ਸਿਰਫ ਨੌ ਸੌ ਰੁਪਏ, ਨੌ ਸੌ ਰੁਪਏ ਦਾ ਪ੍ਰਾਈਸ ਰਹੂਗਾ। ਐਂਡ ਨੈਕਸਟ ਆ ਗਿਆ ਜੀ, ਇਹ ਦਾਸ ਬ੍ਰਾਂਡ ਦਾ ਹੈਗਾ। ਦਾਸ ਬ੍ਰਾਂਡ ਦਾ ਬਹੁਤ ਸੋਹਣਾ ਸੂਟ ਹੈ ਜੀ ਇਹ, ਬੜਾ ਪਿਆਰਾ ਕਰੇਪ ਦੀ ਬਾਟਮ ਹੈਗੀ, ਬਹੁਤ ਸੋਹਣਾ ਸੂਟ ਹੈ ਜੀ ਇਹ, ਬਹੁਤ ਸੋਹਣਾ ਸੂਟ ਹੈਗਾ ਇਹ। ਮੈਂ ਤੁਹਾਨੂੰ ਇਹਦੇ ਦਿਖਾ ਦਿੰਦੀ ਹੈਗੀ ਸਟੈਂਪ। ਮੋਲਿਟ ਵਾਈ ਦਾਸ ਬ੍ਰਾਂਡ ਦਾ ਹੈ ਜੀ ਇਹ, ਬਹੁਤ ਸੋਹਣਾ ਹੈਗਾ ਇਹ। ਸਾਟਨ ਵੇਸ ਜੇ ਵਾਂਗੂ ਹੈ, ਪਿਓਰ ਸਾਟਨ ਦੀ ਸ਼ਰਟ ਹੈਗੀ ਇਹ, ਜਿਹੜੀ ਸ਼ਰਟ ਹੈਗੀ ਬਹੁਤ ਸੋਹਣੀ। ਬਾਕੀ ਇਹਦੀ ਲਚਕ ਦੇਖ ਸਕਦੇ ਹੋ ਤੁਸੀਂ ਸਟੱਫ ਦੀ ਵੀ ਕਿੱਦਾਂ ਦਾ ਹੈਗਾ ਇਹ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ ਸਟੱਫ ਹੈਗਾ ਇਹ। ਤੇ ਇਹਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਰੁਪਏ। ਡਿਸਕਾਊਂਟ ਤੇ ਨੇ ਜੀ ਇਹ, ਸੋਲੋ ਪੀਸ ਨੇ ਸਾਰੇ। ਸੋਲਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਡਿਵਾਈਨ ਦਾ। ਡਿਵਾਈਨ ਦਾ ਬਹੁਤ ਸੋਹਣਾ ਹੈਗਾ, ਚਿਨਾਰ ਦਾ ਸੂਟ ਹੈ ਜੀ ਇਹ, ਚਿਨਾਰ ਬ੍ਰਾਂਡ ਦਾ ਹੈ ਜੀ ਇਹ, ਬਹੁਤ ਸੋਹਣਾ। ਸਾਰਾ ਸਟੱਫ ਤਾਂ ਦੇਖੋ ਜੀ, ਆਪਾਂ ਕੋਈ ਵੀ ਬੇਸ਼ੱਕ ਉਹਦਾ ਮੈਂ ਕਹਾਂ ਚਾਹੇ ਨਾ ਕਹਾਂ, ਸਾਰਾ ਸਟੱਫ ਆਪਣੇ ਕੋਲੇ ਬ੍ਰਾਂਡ ਦਾ ਹੁੰਦਾ ਹੈਗਾ। ਭੈਣਾਂ ਖਰੀਦਦੀਆਂ ਹੀ ਨੇਗੀਆਂ, ਤੁਹਾਨੂੰ ਮੇਰੇ ਤੋਂ ਵੀ ਜ਼ਿਆਦਾ ਵੱਧ ਪਤਾ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈਗਾ, ਸੌਫਟ ਦਾ ਆਪਣਾ ਸਟੱਫ ਹੁੰਦਾ ਹੈਗਾ, ਸਟੱਫ ਆਪਣਾ ਬਿਲਕੁਲ ਸੌਫਟ ਹੋਊਗਾ ਜੀ। ਚਿਨਾਰ ਦਾ ਸੂਟ ਹੈ ਜੀ ਇਹ। ਇਹਦਾ ਪ੍ਰਾਈਸ ਹੁਣ ਆਪਾਂ ਦੇਵਾਂਗੇ ਤੁਹਾਨੂੰ ਸੋਲਾਂ ਸੌ ਰੁਪਏ ਦੇ ਵਿੱਚ ਆਲ ਓਵਰ। ਮੈਚਿੰਗ ਲੈਣਾ ਤੁਸੀਂ ਮੈਚਿੰਗ ਕਰਵਾ ਸਕਦੇ ਹੋਗੇ ਬੇਸ ਕਲਰ ਦਾ। ਸੋਲਾਂ ਸੌ ਇਹਦਾ ਪ੍ਰਾਈਸ ਰਹੂਗਾ ਜੀ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਵਰਾਸ਼ੋ 'ਚ। ਇਹ ਵਰਾਸ਼ੋ ਦਾ ਲਾਸਟ ਪੀਸ ਰਹਿ ਗਿਆ ਜੀ। ਇਹ ਵੀ ਆਪਾਂ ਨੇ ਕਾਫੀ ਕੋਸਟਲੀ ਦਿੱਤੇ ਹੋਏ ਨੇ ਜਦੋਂ ਕਾਫੀ ਸੂਟ ਸੀਗੇ ਆਪਣੇ ਕੋਲੇ। ਕੋਸ਼ਿਸ਼ ਕਰਾਂਗੇ ਤਾਂ ਦੁਬਾਰਾ ਵੀ ਰਿਪੀਟ ਕਰਾਂਗੇ ਆਪਾਂ। ਤੇ ਇਹ ਬਾਰਾਂ ਸੌ ਰੁਪਏ ਦਾ ਦਵਾਂਗੇ ਜੀ ਆਪਾਂ, ਜਦੋਂ ਕਿ ਆਪਾਂ ਨੇ ਪਹਿਲਾਂ ਇਹ ਸੋਲਾਂ ਸਤਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਦਿੱਤੇ ਸੀ। ਬਾਰਾਂ ਸੌ ਰੁਪਏ ਜੀ। ਸਿਰਫ ਲਾਸਟ ਕਲਰ ਹੈ ਜੀ, ਇਹ 'ਚ ਹੋਰ ਕੋਈ ਕਲਰ ਆਪਸ਼ਨ ਨਹੀਂ ਹੈਗਾ ਆਪਣੇ ਕੋਲੇ। ਇਹ ਆਪਣੇ ਕੋਲੇ ਉਹੀ ਜਿਹੜੀ ਚਿਨਾਰ ਦੀ ਹੋਈ ਡਿਵਾਈਨ ਦੀ ਸ਼ਰਟ ਰਹਿ ਰਹੀ ਆ, ਓਨਲੀ ਸ਼ਰਟ ਹੈ ਆਪਣੇ ਕੋਲੇ। ਜੇ ਕਿਸੇ ਭੈਣ ਕੋਲੇ ਲੈਮਨ ਕਲਰ the, off white ਜਾਂ ਇਹ ਮਾਊਸ ਕਲਰ ਗ੍ਰੇ ਜਾਂ ਤੇ ਬਾਟਮ ਪਈ ਹੈ, ਤਾਂ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਸੋਲਾਂ ਸੌ ਦਾ ਸੂਟ ਹੈ ਤੇ ਅੱਠ ਸੌ ਰੁਪਏ ਦੀ ਇਹ ਸ਼ਰਟ ਹੈਗੀ। ਜੇ ਤੁਸੀਂ ਇਹਦੇ ਨਾਲ ਡਾਈ ਵਗੈਰਾ ਕਰਵਾ ਕੇ ਲੈਣਾ ਚਾਹੁੰਦੇ ਹੋਗੇ ਤਾਂ ਬਾਟਮ ਨਾਲ ਵੀ ਲੈ ਸਕਦੇ ਹੋ, ਤਾਂ ਸੋਲਾਂ ਸੌ ਦਾ ਸੂਟ ਪਊਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਲਾਸਟ ਪੀਸ ਆਪਣੇ ਕੋਲੇ ਰਹਿ ਰਿਹਾ ਜੀ ਬਰਬਰੀ ਦੇ। ਬਰਬਰੀ ਦੇ ਸੂਟ ਤਾਂ ਆਪਾਂ ਨੇ ਹੁਣੀ ਪਾਏ ਸੀਗੇ ਕਈ ਦਿਨ ਪਹਿਲਾਂ ਤੇ ਇਹਦੇ ਨਾਲ ਦੇ, ਤੇ ਇਹ ਲਾਸਟ ਪੀਸ ਰਹਿ ਰਿਹਾ ਜੀ ਇਹਦਾ ਆਪਣੇ ਕੋਲੇ ਬਰਬਰੀ ਦਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਸਟੱਫ ਦੇਖੋ ਬਿਲਕੁਲ ਉਹ ਵਾਲਾ ਨਹੀਂ ਹੈਗਾ, ਦੇਸੀ ਘਿਓ ਵਰਗਾ ਸਟੱਫ ਹੈ। ਦੇਖੋ ਜੀ, ਬਹੁਤ ਮੁਲਾਇਮ ਸਟੱਫ ਹੈ ਬਰਬਰੀ ਦਾ। ਤੇ ਇਹਦੇ ਨਾਲ ਇਹ ਕਰੇਪ ਦੀ ਰਹੂਗੀ ਬਾਟਮ ਤੇ ਇਹਦੇ ਨਾਲ ਰਹੂਗਾ ਪ੍ਰਿੰਟ ਦੁਪੱਟਾ।
ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ ਜੀ ਚੌਵੀ ਸੌ ਰੁਪਏ ਦੇ ਵਿੱਚ। ਚੌਵੀ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇਵਾਂਗੇ ਆਪਾਂ ਤੇ ਸੋਲੋ ਪੀਸ ਹੈਗਾ। ਇਹ ਸਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਹ ਸਾਰੇ ਸੋਲੋ ਪੀਸ ਨੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਤੇ ਜੇ ਕੋਈ ਤੁਹਾਨੂੰ ਨਹੀਂ ਸਮਝ ਆਈ ਤਾਂ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ ਵੀ ਇਹਦਾ ਪ੍ਰਾਈਸ ਕਿੰਨਾ ਹੈ ਜੀ। ਤੇ ਬਾਕੀ ਮੈਂ ਸਕਰੀਨ ਦੇ ਉੱਤੇ ਕੋਸ਼ਿਸ਼ ਕਰਾਂਗੀ ਲਗਾਉਣ ਦੀ, ਲਗਾ ਦੇਵਾਂਗੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਆਪਣਾ ਨੰਬਰ ਹੈ nine two five three one one five zero three six ਜੀ, ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਡਨ ਕਰ ਸਕਦੇ ਹੋ। Thank you ਜੀ।